ਜਿੰਦਾਬਾਦ, ਜਿੰਦਾਬਾਦ। ਡਰਾਈਵਰ ਯੂਨੀਅਨ ਜਿੰਦਾਬਾਦ। ਜਿੰਦਾਬਾਦ। ਜੀ, ਸਵੱਛ ਭਾਰਤ ਸਫਾਈ ਡਰਾਈਵਰ ਯੂਨੀਅਨ ਅੱਜ ਸਾਰੇ ਇਸ ਕਰਕੇ ਅੱਜ ਫਿਰ ਇਕੱਠੇ ਹੋਣ ਦੀ ਜ਼ਰੂਰਤ ਪਈ ਆ ਵੀ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਆਪਣੇ ਅਫਸਰ ਸਾਹਿਬਾਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਸਾਡੇ ਡਰਾਈਵਰ ਔਰ ਹੈਲਪਰਾਂ ਦੀ ਜਿਹੜੀ ਆ ਉਹ ਜਿਹੜੇ ਸੈਨਟਰੀ ਇੰਸਪੈਕਟਰ ਜੀ ਸਾਡੇ ਹਾਜ਼ਰੀ ਲਾਉਣ। ਉਹ ਵੀ ਗੱਲ ਥੋੜ੍ਹੀ ਜਿਹੀ ਉਹਨਾਂ ਨੇ ਨਹੀਂ ਅਣਗੌਲੀ ਕਰ ਜਿਹੜੀ ਹੈ। ਉਸ ਤੋਂ ਬਾਅਦ ਸਰ ਜਿਹੜੀ ਹੁਣ ਅੱਜ ਜਿਹੜੀ ਕੱਲ੍ਹ ਦੀ ਸਾਨੂੰ ਇੱਕ ਰਿਪੋਰਟ ਮਿਲੀ ਆ ਵੀ ਜਿਹੜੇ ਸਾਡੇ ਬੰਦਿਆਂ ਦੇ ਮੁਲਾਜ਼ਮਾਂ ਸਾਡਿਆਂ ਨੂੰ ਜਿਹੜੇ ਆਪਣੇ ਲੈਟਰ ਮਿਲੇ ਨੇ, ਉਹਨਾਂ ਵਾਸਤੇ ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਜਿਹੜੇ ਜਿੱਦਣ ਰਿਟਾਇਰਮੈਂਟ ਹੀ ਸੀ, ਉਦਣ ਸ਼ਾਮੀਂ ਕੋਈ ਯੂਨੀਅਨ ਦੂਸਰੀ ਜਿਹੜੀ ਆ ਆਪਣੀ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ, ਉਹਨਾਂ ਨੇ ਕੋਈ ਸਾਈਨ ਕਰਵਾ ਕੇ ਉਹਦੇ ਕੋਲ ਕਮਿਸ਼ਨਰ ਸਾਹਿਬ ਕੋਲ ਕਰਵਾ ਲਏ ਨੇ ਵੀ ਇਹ ਜਿਹੜੇ ਡਰਾਈਵਰ ਤੇ ਹੈਲਪਰ ਨੇ, ਇਹ ਸਾਰੇ ਝਾੜੂ ਤੇ ਆ ਜਾਣ। ਮੈਂ ਇਹ ਗੱਲ ਆਪਣੇ ਅਫਸਰ ਸਾਹਿਬਾਨਾਂ ਨੂੰ ਪੁੱਛਣੀ ਚਾਹੁੰਦਾ ਵੀ 18 ਤੋਂ 19 ਸਾਲ ਹੋ ਗਏ ਨੇ ਮੈਨੂੰ ਵੀ ਇਹ ਗੱਲ ਕਰਦਿਆਂ ਨੂੰ ਵੀ ਜਿਹੜੇ ਸਫਾਈ ਵਾਲੇ ਨੇ ਉਹੀ ਹੀ ਟਰੈਕਟਰ ਟਰਾਲੀਆਂ ਵੀ ਚਲਾਉਂਦੇ ਨੇ ਤੇ ਆਟੋ ਵੀ ਚਲਾਉਂਦੇ ਨੇ। ਅੱਜ ਕਿਹੜੀ ਇਹਨਾਂ ਨੂੰ ਮਜਬੂਰੀ ਪੈ ਗਈ ਇਸ ਗੱਲ ਦੀ ਵੀ ਜਿਹੜੇ ਜਿਹੜੇ ਡਰਾਈਵਰਾਂ ਨੂੰ ਜਿਨ੍ਹਾਂ ਨੂੰ ਲੈਟਰ ਮਿਲੇ ਨੇ, ਅੱਜ ਉਹਨਾਂ ਨੂੰ ਆਪਣੇ ਕਢਵਾ ਦਿੱਤੇ, ਉਹਨਾਂ ਦੇ ਆਰਡਰ ਕਢਵਾ ਦਿੱਤੇ ਨੇ ਵੀ ਤੁਸੀਂ ਜਿਹੜੇ ਆ ਝਾੜੂ ਲੈ ਕੇ ਤੇ ਉੱਥੇ ਪਹੁੰਚ ਜਾਓ। ਤੇ ਇਸ ਕਰਕੇ ਅਸੀਂ ਅੱਜ ਇਕੱਠਿਆਂ ਦੀ ਕੀਤੀ ਆ ਵੀ ਜੇ ਸਾਡੇ ਅਫਸਰ ਸਾਹਿਬਾਨ ਨੇ ਚਾਹੇ ਤਾਂ ਇਸ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਵਾਉਣ, ਜੇ ਨਹੀਂ ਹੋਇਆ ਤੇ ਅਸੀਂ ਕੰਮ ਛੱਡ ਹੜਤਾਲ ਜਿਹੜੀ ਆ ਅਸੀਂ ਉਹ ਕਰਾਂਗੇ। ਇਹ ਇਹਨਾਂ ਦੀ ਜਿਹੜੀ ਚਾਲਾਂ ਨੇ, ਜੇ ਸਾਡਾ ਕੋਈ ਵੀ ਕਿਸੇ ਵਾਰੀ ਕੋਈ ਕਿਸੇ ਦੇ ਸੱਟ ਬਾਂਹ ਲੱਗ ਜਾਂਦੀ ਹੈ ਡਰਾਈਵਰ ਦੇ, ਚਾਹੇ ਇਹਨਾਂ ਦੇ ਕੋਈ ਬਿਮਾਰ ਹੋ ਜਾਂਦਾ, ਤੇ ਚੌਥੇ ਦਿਨ ਉਹਨਾਂ ਦੇ ਜਿਹੜੇ ਨੇ ਕਢਵਾ ਕੇ ਉਹਨੂੰ ਤੇ ਨਵਾਂ ਬੰਦਾ ਰੱਖ ਲੈਂਦੇ ਨੇ। ਉਹਨਾਂ ਕੋਲ 60-60 ਹਜ਼ਾਰ ਰੁਪਈਆ ਲੈ ਕੇ, ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਲੈ ਕੇ ਉਹਨਾਂ ਨੂੰ ਟਰੈਕਟਰ ਉਹਨਾਂ ਨੂੰ ਦੇ ਦਿੰਦੇ ਨੇ। ਆ ਕੁਛ ਦਿਨਾਂ ਦੀ ਗੱਲ ਹੈ, ਸਾਡੇ ਡਰਾਈਵਰ ਇੱਕ ਸੀ, ਉਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਆ ਕੋਈ 25-26 ਤਰੀਕ ਦੇ ਵਿੱਚ ਵਿੱਚ ਸਰਨੇ ਲੜਾਈ ਹੋਈ ਆ ਤੇ ਉਹਨਾਂ ਜਿਹੜਾ ਉਹ ਬੰਦਾ ਇਹਦੇ ਹੱਥ ਇੱਕ ਵੱਢਿਆ ਗਿਆ, ਇੱਕ ਜਿਹੜਾ ਉਹਦੀ ਲੱਤ ਵੱਢੀ ਗਈ ਆ। ਦੂਸਰੇ ਦਿਨ ਹੀ ਜਿਹੜੇ ਆ ਉਹਦਾ ਟਰੈਕਟਰ ਖੋਹਣ ਪੈ ਗਏ ਨੇ। ਇਹ ਇਹਨਾਂ ਦੀ ਯੂਨੀਅਨ ਦੇ ਵਿੱਚ ਹਮਦਰਦੀ ਆ, ਕੋਈ ਕਿਸੇ ਦਾ ਦੁੱਖ ਦਾ ਨਹੀਂ, ਕੋਈ ਦਰਦ ਦਾ ਨਹੀਂ। ਅਸੀਂ ਹੱਥ ਜੋੜ ਕੇ ਇਸ ਗੱਲ ਦੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਇਹਨਾਂ ਦੇ ਉੱਤੇ ਜਿਹੜੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਨਹੀਂ ਕੀਤੀ ਤੇ ਅਸੀਂ ਜਿਹੜਾ ਆ ਕੰਮ ਛੱਡ ਹੜਤਾਲ ਕਰਾਂਗੇ ਤੇ ਅੱਗੋਂ ਜੋ ਵੀ ਸਾਡੇ ਅਫਸਰ ਆਪਣੇ ਵੀਰਾਂ ਦੇ ਨਾਲ ਜਿਹੜਾ ਹੋਏਗਾ ਸਹਿਯੋਗ ਦੇ ਨਾਲ ਗੱਲ ਕਰਾਂਗੇ। ਜੈ ਹਿੰਦ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.